ਬਸ ਇੱਕੋ ਪ੍ਰੋਬਲਮ, ਜਿਹਨੂੰ ਚੂਹਾ ਲੱਗਾ ਥੋੜਾ ਜਿਹਾ। ਆਹ ਦੇਖ ਲਓ ਚੂਹੇ ਦੀਆਂ ਚਕੇਰਾਂ। ਸਤਿ ਸ੍ਰੀ ਅਕਾਲ ਸਾਰੇ ਕਿਸਾਨ ਮਿੱਤਰਾਂ ਨੂੰ। ਮੈਂ ਕਰਮਜੀਤ ਸਿੰਘ, ਪਿੰਡ ਬਿਧੀਪੁਰ, ਬਲਾਕ ਧਾਰੀਵਾਲ ਤੋਂ ਆਪ ਜੀ ਨੂੰ ਆਪਣੇ ਖੇਤਾਂ ਵਿੱਚ ਅੱਜ ਜੋ ਕਣਕ ਦਿਖਾਲਣ ਜਾ ਰਿਹਾ, ਇਸ ਦਾ ਟ੍ਰਾਇਲ ਚਾਰ ਨਵੰਬਰ ਨੂੰ ਕੰਬਾਈਨ ਅੱਗੇ ਡਰਿੱਲ ਲਾ ਕੇ ਬਾਸਮਤੀ ਕਟਾਈ ਦੌਰਾਨ ਕੀਤਾ ਗਿਆ ਸੀ ਔਰ ਅੱਜ ਉੱਨੀ ਜਨਵਰੀ ਨੂੰ ਇਹ ਕਣਕ ਤੋਂ ਆਪ ਦੇ ਰੂਬਰੂ ਕਰ ਰਹੇ ਹਾਂ ਜੀ। ਜਿਸ ਤਰ੍ਹਾਂ ਵੀ ਇਹ ਕਣਕ ਐਡੀ ਵਧੀਆ ਨਹੀਂ ਦਿਸਦੀ, ਪਰ ਹੁਣ ਇਸ ਕਣਕ ਦਾ ਜਮਾ ਜੋ ਬਹੁਤ ਵਧੀਆ ਹੋ ਚੁੱਕਾ ਹੈ। ਇਹ ਅੱਠ ਸੌ ਛੱਬੀ ਵੈਰਾਈਟੀ ਆ ਔਰ ਇਸ ਨੂੰ ਬਹੁਤ ਹੀ ਘੱਟ ਜੋ ਯੂਰੀਏ ਡੋਜ਼ ਦਿੱਤੀ ਹੋਈ ਆ ਔਰ ਕਣਕ ਦਾ ਜਮਾ ਬਹੁਤ ਵਧੀਆ, ਪੂਰਾ ਖੇਤ ਭਰ ਚੁੱਕਾ ਹੈ। ਬਹੁਤ ਘੱਟ ਖਰਚੇ ਵਿੱਚ ਜੋ ਇਹ ਕਣਕ ਜੋ ਹੈ ਆਪਣੇ ਫਸਲ ਤਿਆਰ ਕਰ ਰਹੇ ਹਾਂ ਜੀ। ਔਰ ਮੈਂ ਬਹੁਤ ਹੀ ਆਪਣੇ ਵੀਰਾਂ ਦਾ ਸ਼ੁਕਰਗੁਜ਼ਾਰ ਹਾਂ ਜਿਨ੍ਹਾਂ ਨੇ ਟ੍ਰਾਇਲ ਲਗਾਉਣ ਵਿੱਚ ਮੇਰੀ ਬਹੁਤ ਹੈਲਪ ਕੀਤੀ ਆ, ਸਰਦਾਰ ਗੁਰਿੰਦਰ ਸਿੰਘ ਬਾਜਵਾ, ਪਲਵਿੰਦਰ ਸਿੰਘ ਸਾਹਾਰੀ ਔਰ ਬਾਕੀ ਜੋ ਡਾਕਟਰਾਂ ਦੀ ਟੀਮ ਸੀ, ਜਿਨ੍ਹਾਂ ਨੇ ਇਹ ਕੰਬਾਈਨ ਅੱਗੇ ਡਰਿੱਲ ਲਗਾ ਕੇ ਸਾਡੇ ਖੇਤਾਂ ਵਿੱਚ ਇਸ ਨੂੰ ਟਰਾਈ ਲਈ ਲਿਆਂਦਾ। ਮੈਂ ਉਹਨਾਂ ਦਾ ਬਹੁਤ ਤਹਿ ਦਿਲੋਂ ਸ਼ੁਕਰੀਆ ਕਰਦਾ ਹਾਂ ਔਰ ਅੱਜ ਆਪ ਜੀ ਨੂੰ ਇਹ ਫਸਲ ਦਿਖਾ ਰਿਹਾ ਜੋ ਕਿ ਬਹੁਤ ਹੀ ਵਧੀਆ ਹੈ।
ਔਰ ਇਸ ਨੂੰ ਯੂਰੀਆ ਦੀ ਮਾਤਰਾ ਤਾਂ ਘੱਟ ਦਿੱਤੀ ਗਈ ਕਿਉਂਕਿ ਇਹ ਕਣਕ ਦਾ ਜਮਾਅ ਬਹੁਤ ਵਧੀਆ ਸੀ, ਤਾਂ ਕਿ ਅੱਗੇ ਚੱਲ ਕੇ ਕਿਤੇ ਇਹ ਕਣਕ ਜਿਹੜੀ ਆ ਇਹ ਜ਼ਿਆਦਾ ਭਾਰੀ ਹੋ ਕੇ ਡਿੱਗ ਨਾ ਪਵੇ, ਕੋਈ ਨੁਕਸਾਨ ਨਾ ਹੋਵੇ। ਇਸ ਕਰਕੇ ਇਸ ਨੂੰ ਯੂਰੀਆ ਦੀ ਵਰਤੋਂ ਇਸ ਵਿੱਚ ਘੱਟ ਕੀਤੀ ਹੋਈ ਹੈ। ਆਪ ਜੀ ਦੇਖ ਸਕਦੇ ਹੋ, ਇਹ ਦੋ ਕਿੱਲੇ ਦਾ ਪਲਾਟ ਹੈ ਜੋ ਕਿ ਬਹੁਤ ਹੀ ਸ਼ਾਨਦਾਰ ਔਰ ਬਹੁਤ ਵਧੀਆ ਦਿੱਖ ਦੇ ਰਿਹਾ ਜੀ। ਧੰਨਵਾਦ ਜੀ।
ਇਹ ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ। ਇਹ ਆਪਣੀ ਜਿਹੜੀ ਇਹ ਬੀਜੀ ਕਣਕ ਜਿਹੜੀ ਹੈਗੀ ਆ ਕੰਬਾਈਨ ਦੇ ਨਾਲ, ਉਹ ਇਹ ਕੰਡੀਸ਼ਨ ਤੇ ਆ ਜੀ ਇਸ ਟਾਈਮ। ਆਹ ਦੇਖੋ, ਤੇ ਆਹ ਖੇਤ ਆ ਜੀ ਉਹ, ਤੇ ਆਹ ਆਹ ਖੇਤ ਵੀ ਲਗਭਗ ਜਿਹੜਾ ਸੁਪਰ ਸੀਡਰ ਦੇ ਨਾਲ ਬੀਜਿਆ ਵਾ, ਉਹ ਆਹ ਨੇ ਲਾਗੇ ਆ, ਇਹਨਾਂ ਨਾਲੋਂ ਇਹ ਕਿਤੇ ਬਿਹਤਰ ਆ। ਆਹ ਇੱਕ ਲਾਗੇ ਕਿਸਾਨ ਆ ਮੇਰੇ ਵੀਰ ਬੱਦੀਵਾਲ ਜਮਾਲ ਦਾ। ਹਾਂਜੀ ਵੀਰ ਜੀ ਹਰਭੇਜ ਜੀ, ਇਹ ਕੀ ਤੁਹਾਨੂੰ ਇਹਦੇ ਵਿੱਚ ਤੇ ਇਹਦੇ ਵਿੱਚ ਕੀ ਫਰਕ ਲੱਗਣ ਡਿਆ?
ਹਾਂਜੀ ਜੀ। ਫਰਕ ਇਹ ਹੈ ਵੀ ਇਹ ਵਧੀਆ ਐਸਐਮਐਸ ਵਾਲੀ।
ਜੀ।
ਮੈਂ ਤੁਹਾਨੂੰ ਬੂਟਾ ਦਿਖਾਉਣਾ ਕਿ ਵੇਖਿਓ ਕਿੰਨਾ ਮੋਟਾ ਆ, ਇੱਥੇ ਫਟਾਰਾ ਇਹ ਕਾਫੀ ਵਧੀਆ ਹੋਇਆ।
ਹਾਂ, ਜੇ ਜੇ ਇਹਦੇ ਫਟਾਰੇ ਦੀ ਕਹਿੰਦੇ, ਜਿਸ ਤਰ੍ਹਾਂ ਅੱਗੇ ਵੀ ਤੁਹਾਨੂੰ ਮੈਂ ਬੂਟਾ ਦੱਸਿਆ ਸੀਗਾ ਇੱਕ, ਤੇ ਇਹ ਵੇਖੋ ਜੀ, ਇੱਕ ਇੱਕ ਬੂਟਾ ਵਾ, ਇੱਕ ਬੂਟੇ ਦਾ ਫਟਾਰਾ ਦੇਖੋ ਵੀ ਕਿੰਨਾ ਵਾ, ਕਿੰਨੀਆਂ ਇਹਦੀਆਂ ਨਾਲੀਆਂ ਬਣੀਆਂ ਨੇ। ਥੱਲਿਓਂ ਇਹਦੀ ਜੜ ਜਿਹੜੀ ਆ, ਇਹ ਜਿਸ ਤਰ੍ਹਾਂ ਇਹਨੂੰ ਦੇਖੋ ਵੀ ਜਿਸ ਤਰ੍ਹਾਂ ਲਸਣ ਦਾ ਬੂਟਾ ਹੁੰਦਾ ਲੱਗਾ, ਇਹ ਉਹ ਤਰੀਕੇ ਦੇ ਨਾਲ ਆ। ਆਹ ਦੇਖੋ ਜੀ ਇੱਕ ਬੂਟਾ, ਇਹਦੇ ਵਿੱਚ ਦੇਖੋ ਜੀ ਇਹ ਮੋਟਾਈ ਇਹਦੀ ਥੱਲੇ ਕਿੱਡੀ ਹੋਈ ਆ ਤੇ ਕਿੱਡਾ ਮਜ਼ਬੂਤ ਹੋਏਗਾ ਜੀ ਇਹ। ਤੇ ਬਹੁਤ ਵਧੀਆ ਕਣਕ ਆ ਜੀ, ਬਹੁਤ ਵਧੀਆ ਤਜਰਬਾ ਹੈ ਜੀ ਪੀਏਯੂ ਲੁਧਿਆਣਾ ਦਾ ਜਿਹੜਾ ਹੈਗਾ ਨਾ।